ਸਾਰੇ ਵੀਰ ਭੈਣਾਂ ਦਾ ਸਤਿ ਸ਼੍ਰੀ ਅਕਾਲ। ਸਾਡੀ ਮਾਤਾ ਨੂੰ ਜੀ ਵੀਡੀਓ ਬਣਾਉਣ 'ਚ ਪ੍ਰੋਬਲਮ ਆਉਂਦੀ ਸੀ, ਸੋ ਮੈਂ ਇੱਕ ਪੱਕਾ ਹੀ ਹੱਲ ਲੱਭਿਆ ਵਾ। ਮੀਸ਼ੋ ਵਾਲਿਆਂ ਤੋਂ ਸਟੈਂਡ ਹੀ ਲਿਆ ਕੇ ਦਿੱਤਾ ਜਿਹੜਾ ਟੇਬਲ ਨਾਲ ਕਨੈਕਟ ਹੋ ਜਾਂਦਾ। ਤੇ ਅੱਜ ਦੇਖਦੇ ਆ, ਨਾਲੇ ਰਿਕਾਰਡਿੰਗ ਹੋ ਜਾਊਗਾ ਵੀ ਸਟੈਂਡ ਸਹੀ ਆਇਆ ਕਿ ਨਹੀਂ ਆਇਆ।
ਫਸਟ ਟਾਈਮ ਮੰਗਾਇਆ ਸੀ।
ਪਹਿਲੀ ਵਾਰੀ ਮੰਗਾਇਆ, ਦੇਖਦੇ ਆ ਕਿਹੋ ਜਿਹਾ ਨਿਕਲਦਾ। ਸਾਡੇ ਘਰ ਦੇ ਕੈਂਚੀ ਨਹੀਂ ਦੇ ਕੇ ਰਾਜੀ, ਕਹਿੰਦੇ ਆਪਦੀ ਕੈਂਚੀ ਲੈ।
ਕਹਿੰਦੇ ਜਿਵੇਂ ਆ ਮਸ਼ੀਨ ਆ, ਇਹਦੇ ਤੇ ਲਾ ਕੇ ਸਟੈਂਡ ਵੀਡੀਓ ਬਣੂਗੀ।
ਤੁਹਾਨੂੰ ਦੱਸਦੇ ਆ ਜੀ ਕਿਵੇਂ ਦਾ ਹੈ।
ਆਪ ਮੇਰੇ ਡਿਜ਼ਾਈਨ ਸੋਹਣੇ, ਮੇਰੇ ਡਿਜ਼ਾਈਨ ਰਹਿ ਜਾਂਦੇ ਆ।
ਹੁਣੇ ਹੁਣੇ ਅਸੀਂ ਥੇਹ ਤੇ ਵੀ ਜਾ ਕੇ ਆਏ ਆ ਜੀ, ਬਹੁਤ ਵਧੀਆ ਪ੍ਰੋਗਰਾਮ ਸੀ ਥੇਹ ਤੇ। ਤੇ ਆਹ ਨਾਲ ਹੀ ਕੋਰੀਅਰ ਵਾਲਾ ਆ ਗਿਆ, ਸਟੈਂਡ ਆ ਗਏ ਨਾਲ, ਆਹ ਦੋ ਤਿੰਨ ਚੀਜ਼ਾਂ ਆਈਆਂ। ਬਾਕੀ ਖੋਲ ਕੇ ਦੇਖਦੇ ਆ ਕੁਛ ਹੋਰ ਕੀ ਆ। ਬਸ
ਨਟ ਵਗੈਰਾ ਸਾਰੇ ਨਾਲ ਹੀ ਆ।
ਆਹ ਇਹ ਆਪਾਂ ਕਦੇ ਜਿਹੜੇ ਪੜਦੇ ਹੀ ਨਹੀਂ ਹੁੰਦੇ। ਚਲੋ ਜੀ, ਹੁਣ ਆਪਾਂ ਖੋਲ ਕੇ ਦੇਖਾਂ,
ਇਨਫੋਰਮੇਸ਼ਨ ਹੀ ਪੜ੍ਹਦੇ।
ਦੇਖਦੇ ਆ। ਪਹਿਲਾਂ ਨਿੱਕੀ ਮੋਟੀ ਚੀਜ਼ਾਂ ਖੋਲ ਕੇ ਦੇਖੀਏ, ਹੌਲੀ ਹੌਲੀ ਦੇਖਾਂਗੇ ਕੀ ਕੁਛ। ਅੱਛਾ, ਇੱਕ ਆਹ ਚੀਜ਼ ਆ ਗਈ ਜੀ। ਆਹ ਦੇਖਦੇ ਹਾਂ ਕੀ ਹੈ ਜੀ। ਇਹ ਮੇਰੇ ਖਿਆਲ ਨਾਲ ਮੋਬਾਈਲ ਹੋਲਡਰ ਆ। ਹਾਂਜੀ, ਆਹ ਵੀ ਦੇਖੋ ਜੀ, ਉਹੀ ਚੀਜ਼ ਆ।
Mobile holder.
ਆਹ ਦੂਜਾ ਜਿਹਦੇ ਤੇ ਸਟੈਂਡ ਖੜੂਗਾ ਜੀ। ਤੇ ਹੁਣ ਆਹ ਆ ਗਈ ਮੇਨ ਚੀਜ਼ ਜੀ। ਆਹ ਵੀ ਮੇਰੇ ਹਿਸਾਬ ਨਾਲ ਮੋਬਾਈਲ ਵਾਲਾ ਹੀ ਕੁਛ ਚੱਕਰ ਆ ਜੀ।
ਹੂੰ ਫੋਨ ਵਾਲਾ। ਇਹਦੇ ਨਾਲ ਫੋਨ ਮਤਲਬ ਪਕੜ 'ਚ ਹੋਊਗਾ, ਜਿਹੜਾ ਫੋਨ ਲਾਵਾਂਗੇ ਆਪਾਂ, ਹੋਲਡਰ ਹੀ ਇੱਕ ਹਿਸਾਬ ਦਾ।
ਦੇਖੋ ਦੇਖੋ ਜੀ, ਨਵਾਂ ਸਟੈਂਡ ਆਇਆ, ਖੋਲ੍ਹਣਾ ਮੈਨੂੰ ਵੀ ਨਹੀਂ ਆਉਂਦਾ।
ਤੇ ਆ ਗਏ ਨੇ ਆਪਣਾ ਜੀ ਸਟੈਂਡ।
ਦੇਖੋ ਜੀ,
ਇਹ ਲੈਂਪ ਨਹੀਂ ਹੁੰਦਾ ਜਿਵੇਂ, ਉਹਦੀ ਸ਼ੇਪ ਜੇ ਵਾਂਗੂ ਹੀ ਆ, ਐਲ ਸ਼ੇਪ ਵਾਂਗੂ ਆ ਇਹ।
ਆ ਮੇਰੇ ਹਿਸਾਬ ਨਾਲ ਤਾਂ ਐਂ ਹੀ ਹੋਣਾ ਚਾਹੀਦਾ,
ਹਾਂ, ਹੀ ਆ ਮੈਨੂੰ ਲੱਗਦਾ। ਇਹਨੂੰ ਰੱਖ ਕੇ ਫਿਰ ਕੱਸਣਾ ਵਾ ਇਹਨੂੰ।
ਐਂ ਆ ਉਲਟਾ।
ਹੂੰ
ਆਹ ਨਾਟਕ ਆਸ ਕੇ ਇਹਨੂੰ ਢਿੱਲਾ ਕਰ ਲਓ। ਇੰਨੀ ਬਹੁਤ ਆ। ਇਹ ਆ ਗਿਆ ਸਾਡਾ ਲੱਡੂ ਜਿਹਾ।
ਅੱਗੇ ਇਹਦਾ ਹੀ ਲੱਡੂ ਜਿਹਾ ਖਰਾਬ ਹੈ।
ਨਹੀਂ, ਉਹ ਮੇਰੇ ਹਿਸਾਬ ਨਾਲ ਜੀ ਦੂਜਾ ਵਾਲਾ ਦਾ।
ਉਹ ਇਨਫੋਰਮੇਸ਼ਨ ਵਾਲੇ ਜਿਹੜੇ ਸੈੱਟ ਤਾਂ ਨਾ, ਉਹ ਵੀ ਪਤਾ ਲੱਗਿਆ।
ਹੋਰ ਉਹ ਪੜਦਾ ਪੈ ਜਵੇ। ਨਹੀਂ ਆਈ ਆ, ਉਹ ਥੱਲੋਂ ਕੱਸਣਾ ਪਊ ਨਾ। ਹਾਂ, ਬਿਨਾਂ ਇਨਫੋਰਮੇਸ਼ਨ ਤੋਂ ਹੀ ਚੱਲਦੇ ਆ ਇਹ ਤਾਂ। ਚੰਗੀ ਤਰ੍ਹਾਂ ਟਾਈਟ ਕਰਕੇ।
ਕੁਆਲਿਟੀ ਕਿਹੋ ਜਿਹੀ ਹੈ ਇਹਦੀ?
ਆਹ ਚੀਜ਼ ਤਾਂ ਠੀਕ ਆ, ਆਹ ਇੱਥੋਂ ਤੱਕ। ਬਾਕੀ ਜਿਹੜੇ ਆਹ ਹੋਲਡਰ ਆ ਇਹ ਮਾੜੇ ਜਿਹੇ
ਪਲਾਸਟਿਕ ਜਿਹੇ ਦੇ ਆ।
ਹੋਰ ਹੀ ਜਿਹੇ ਹਿਸਾਬ ਦੇ ਜਿਹੜੇ ਮੇਰੇ ਹਿਸਾਬ ਨਾਲ ਛੇਤੀ ਟੁੱਟ ਜਾਣਗੇ।
ਲੋਹੇ ਦੇ ਹੋਣੇ ਚਾਹੀਦੇ ਸੀ।
ਹੂੰ, ਆਹ ਦਾ ਬੈਗ ਤਾਂ ਸਹੀ ਹੈ ਇਹਦੀ, ਹਨਾ?
ਹਾਂ, ਆਹ ਮੇਰੇ ਹਿਸਾਬ ਨਾਲ ਆਹ ਛੇਤੀ ਟੁੱਟੂ, ਹੋਰ ਤਾਂ ਕੋਈ ਚੱਕਰ ਨਹੀਂ। ਚਲੋ ਜੀ, ਦੇਖਦੇ ਹਾਂ ਟਰਾਈ ਕਰਕੇ।
ਅੱਛਾ,
ਇੱਥੇ ਲੱਗੂ ਐਂ ਕਰਕੇ।
ਇੱਕ ਹਿਸਾਬ ਦਾ ਨਿੱਕ ਹੀ ਲੱਗਣਾ ਜੀ।
ਇਹ 'ਚ ਜੇ ਕੋਈ ਸਿੰਗਲ ਪਰਸਨ ਹੋਵੇ, ਉਹ ਆਰਾਮ ਨਾਲ ਆਪਦੀ ਵੀਡੀਓ ਬਣਾ ਸਕਦਾ ਵਾ।
ਆ ਮੈਨੂੰ ਚੁੰਨੀ ਦੇ ਦੇ।
ਚੱਕੋ ਜੀ।
ਜਿਵੇਂ ਤੁਸੀਂ ਨਿਊਡਲ ਵਾਲੀ ਵੀਡੀਓ 'ਚ ਦੇਖਿਆ ਹੋਣਾ, ਮੈਂ ਇਕੱਲੀ ਹੋਈ ਸੀ ਵੀਡੀਓ ਬਣਾਉਣ 'ਚ ਤੇ ਮੈਨੂੰ ਨਿਊਡਲ ਹਿਲਾਉਣ 'ਚ ਵੀ ਦਿੱਕਤ ਆ ਰਹੀ ਸੀ।
ਵੀ ਇੰਨਾ ਨਹੀਂ ਜ਼ਿਆਦਾ ਹਿੱਲਦਾ ਇਹ, ਬਸ ਠੀਕ ਆ ਜੀ।
ਤੇ ਸਟੈਂਡ ਨਾਲ ਵਧੀਆ ਆਪਾਂ ਫੋਨ ਲਾਓ ਤੇ ਜਿੰਨੀਆਂ ਮਰਜ਼ੀ ਵੀਡੀਓਜ਼ ਬਣਾਓ। ਦੇਖੋ।
ਆਹ ਜਿਵੇਂ ਅੱਗੇ ਮੇਰੇ ਆਹ ਡਿਜ਼ਾਈਨ ਰਹਿ ਗਏ ਲੈ ਬਣਾਉਣ ਵਾਲੇ ਵੀਡੀਓ ਤੋਂ ਬਗੈਰ।
ਹੂੰ, ਇੰਨੇ ਸੋਹਣੇ ਡਿਜ਼ਾਈਨ ਬਣਾਏ ਆ, ਬਸ ਫੋਨ ਕਰਕੇ ਨਹੀਂ, ਸਟੈਂਡ ਕਰਕੇ ਨਹੀਂ ਵੀਡੀਓਜ਼ ਬਣਦੀਆਂ ਹੈਗੀਆਂ।
ਹੂੰ ਆਹ ਦੇਖੋ, ਇੰਨੇ ਸੋਹਣੇ ਪੈਚ ਲਾਏ ਆਪ ਹੀ ਮੈਂ। ਇੱਕ ਇਹਦੇ ਸਟੈਂਡ ਸੀਗਾ ਮੇਰੇ ਕੋਲ, ਵੀਡੀਓ ਬਣਾਉਣ 'ਚ ਪ੍ਰੋਬਲਮ ਹੁੰਦੀ ਸੀ ਮੈਨੂੰ ਤਾਂ।
ਹਾਂਜੀ, ਪਹਿਲਾਂ ਪਹਿਲਾਂ ਤਾਂ ਜੀ ਘਰਦਿਆਂ ਤੋਂ ਗਾਲਾਂ ਪੈਂਦੀਆਂ ਨੇ ਕਿਉਂਕਿ ਪੈਸੇ ਖਰਚੇ ਆ, ਪਰ ਜਦੋਂ ਹੌਲੀ ਹੌਲੀ ਘਰਦੇ ਆਪ ਹੀ ਵੀਡੀਓ ਬਣਾਉਣ ਲੱਗਦੇ ਫੇਰ ਕਹਿਣਗੇ
ਹੂੰ
ਇਹ ਜੀ ਇਹ ਖਰੀਦਣਾ ਨਹੀਂ ਚਾਹੁੰਦੇ।
ਹਾਂਜੀ
ਮੈਂ ਕਿਹਾ ਦੇਖੀ ਆਊ, ਕਹਿੰਦੇ ਪੈਸੇ ਹੈ ਨਹੀਂ। ਮੈਂ ਕੋਈ ਨਾ ਆਰਡਰ ਕਰ ਦਿੰਨੇ ਆ, ਉਦੋਂ ਹੋਏ ਪੈਸੇ ਤਾਂ ਦੇ ਦਾਂਗੇ, ਨਹੀਂ ਤਾਂ ਵਾਪਸ ਕਰ ਦਾਂਗੇ।
ਪੈਸੇ ਆ ਹੀ ਜਾਂਦੇ ਆ। ਤੇ ਤੁਸੀਂ ਕਮੈਂਟ 'ਚ ਦੱਸਿਓ ਇਹਦਾ ਪ੍ਰਾਈਸ ਕਿੰਨਾ ਹੋਊਗਾ, ਹਨਾ ਮੰਮਾ?
ਹੂੰ
ਕਮੈਂਟ 'ਚ ਦੱਸਿਓ ਇਹਦਾ ਪ੍ਰਾਈਸ ਕਿੰਨਾ ਹੋ ਸਕਦਾ।
ਜੇ ਤੁਸੀਂ ਪ੍ਰਾਈਸ ਬਾਰੇ ਪੁੱਛਣਾ ਵਾ, ਸਬਸਕ੍ਰਾਈਬ ਕਰੋ ਅਨਨੋਨ ਫਾਰਮਿੰਗ ਵਲੌਗਸ, ਉੱਥੇ ਮੇਰਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਵਾ।
ਤਾਂ ਲਿੰਕ
ਹਾਂ, ਮੀਸ਼ੋ ਤੋਂ ਲਿੱਤਾ ਵਾ ਆਪਾਂ।
ਤੁਸੀਂ ਲਿੰਕ ਟੈਪ ਕਰ ਦਿਓ, ਫਿਰ ਅਸੀਂ ਤੁਹਾਨੂੰ ਲਿੰਕ ਭੇਜ ਦਾਂਗੇ।
ਹਾਂਜੀ, ਤੇ ਤੁਸੀਂ ਦੱਸਿਓ ਤੁਹਾਨੂੰ ਇਹ ਸਟੈਂਡ ਵਧੀਆ ਲੱਗਿਆ।
ਜਿਵੇਂ ਉਹ ਵੀਰਪਾਲ ਸੇਖੋਂ ਨਹੀਂ ਕਹਿੰਦੇ ਹੁੰਦੇ, ਜੇ ਤੁਹਾਨੂੰ ਇਹ ਚਾਹੀਦਾ ਤੁਸੀਂ ਲਿੰਕ ਕਮੈਂਟਾਂ 'ਚ ਲਿੰਕ ਟੈਪ ਕਰ ਦਿਓ ਤੇ ਫਿਰ ਤੁਹਾਨੂੰ ਅਸੀਂ ਇਹਨਾਂ ਦਾ ਲਿੰਕ ਭੇਜ ਦਾਂਗੇ।
ਹਾਂ, ਤੇ ਤੁਸੀਂ ਦੱਸਿਓ ਤੁਹਾਨੂੰ ਸਾਡੀ ਵੀਡੀਓ ਤੇ ਆਹ ਸਟੈਂਡ ਵਧੀਆ ਲੱਗਿਆ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ। Thanks for watching, bye.